ਡੇਢ ਘੰਟਾ ਹੋ ਗਿਆ ਪੁਲਿਸ ਕਾਰਵਾਈ ਨੂੰ ਡਏ ਆ ਕਰਨ, ਕਿਸੇ ਨੇ ਕੋਈ ਪੁਲਿਸ ਕਾਰਵਾਈ ਨਹੀਂ, ਕੋਈ ਅਜੇ ਤੱਕ ਐਂਬੂਲੈਂਸ ਨਹੀਂ। ਚੱਕਾ ਇਸ ਕਰਕੇ ਜਾਮ ਕੀਤਾ, ਅਜੇ ਤੱਕ ਕਿਸੇ ਦੀ ਕੋਈ ਸੁਣਾਈ ਨਹੀਂ ਹੋਈ। ਘੰਟਾ ਡੇਢ ਘੰਟਾ ਹੋ ਗਿਆ, ਪੁਲਿਸ ਆਈ ਹੈ, ਪੁਲਿਸ ਵੀ ਚੁੱਪ ਕਰਕੇ ਮੁੜਦੀ ਜਾਣ ਡਈ ਆ।
ਉਹ 3 ਘੰਟੇ ਹੋ ਗਏ ਸਾਨੂੰ ਬੈਠਿਆਂ ਨੂੰ ਤੇ ਮੈਂ ਅੰਮ੍ਰਿਤਸਰ ਚੱਲ ਕੇ ਵੀ ਆ ਗਿਆ, ਉਹ ਕੋਈ ਸੁਣਵਾਈ ਨਹੀਂ ਹੋਣੀ। ਪੁਲਿਸ ਵਾਲੇ ਇੱਥੇ ਆਏ ਨੇ, ਚਲੇ ਗਏ ਨੇ। ਉਹ ਕਦੀ ਕਹਿੰਦੇ ਨੇ ਘਣੀਆਂ ਨੂੰ ਪੈਂਦਾ ਤੇ ਕਦੀ ਕਹਿੰਦੇ ਫਤਿਹਗੜ੍ਹ ਚ ਪੈਂਦਾ ਵਾ। ਸਾਨੂੰ ਕੋਈ ਸਮਝ ਨਹੀਂ ਲੱਗਦੀ ਕੀ ਕਰਦੇ ਆ।
ਆਪਣਾ ਰੋਡ ਜਿਹੜਾ ਉਹ ਬੰਦ ਕਰਤਾ, ਡੈੱਡ ਬੋਡੀ ਇੱਥੇ ਰੱਖੀ ਆ। ਇਹ ਬਣਦੀ ਕਾਰਵਾਈ ਪ੍ਰਸ਼ਾਸਨ ਕਰੇ, ਇਹਨਾਂ ਨੂੰ ਭਰੋਸਾ ਦਿਵਾਵੇ ਤਾਂ ਜੋ ਇਹ ਰੋਡ ਜਿਹੜਾ ਜੀ ਟਾਈਮ ਨਾਲ ਖੁੱਲ ਸਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sartar News ਚੈਨਲ ਤੇ ਮੈਂ ਸਰੋਵਰ ਰਾਇਕਨਾ ਜੀ। ਦੋਸਤੋ, ਹੁਣੇ ਹੁਣੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਐਕਟਿਵਾ ਤੇ ਜਾ ਰਹੇ ਮਾਂ ਧੀ ਤੇ ਗੱਡੀ ਨੇ ਮਾਰੀ ਟੱਕਰ ਔਰ ਮਾਂ ਦੀ ਮੌਕੇ ਤੇ ਹੋਈ ਮੌਤ, ਧੀ ਦਾ ਰੋ ਰੋ ਹੋਇਆ ਬੁਰਾ ਹਾਲ। ਦੱਸ ਦਈਏ ਕਿ ਕਾਰ ਮੌਕੇ ਤੋਂ ਹੋਈ ਫਰਾਰ ਤੇ ਪੁਲਿਸ ਦੇ ਮੌਕੇ ਤੇ ਦੇਰ ਨਾਲ ਪਹੁੰਚਣ ਤੇ ਲੋਕਾਂ ਦੇ ਵਿੱਚ ਰੋਸ਼। ਤੁਹਾਨੂੰ ਦਿਖਾਉਣੇ ਆ ਕਿ ਅਗਲਾ ਮਾਮਲਾ ਕੀ ਹੈ ਤੇ ਕੀ ਕਹਿੰਦੇ ਨੇ ਇਸ ਮਾਮਲੇ ਤੇ ਲੋਕ।
ਉਹਨਾਂ ਮੌਕਾ ਹੀ ਨਹੀਂ ਦਿੱਤਾ ਜੀ ਹਸਪੀਟਲ।
ਪੁਲਿਸ ਵਾਲੇ ਆਏ?
ਪੁਲਿਸ ਵਾਲੇ ਆਏ ਸੀ, ਆਏ ਸੀ ਤੇ ਹੁਣ ਮੌਕਾ ਵੇਖਣ ਗਏ ਆ ਤੇ ਕੋਈ ਹਲੇ ਕਾਰਵਾਈ ਅਜੇ ਨਹੀਂ।
ਪੁਲਿਸ ਵਾਲੇ ਵੀ ਉਹੋ ਹੀ ਆ ਜਿਹੜੇ ਆ ਫਿਲਮ ਨਾ, ਦੂਜੀ ਪੁਲਿਸ ਕੋਈ ਨਹੀਂ ਆਈ।
ਕੋਈ ਨਹੀਂ ਆਇਆ ਜੀ।
ਪੁਲਿਸ ਕਾਰਵਾਈ ਨਹੀਂ ਜੇ ਕੋਈ ਹੋਈ ਅਜੇ ਤੱਕ, ਡੇਢ ਘੰਟਾ ਹੋ ਗਿਆ ਜੇ।
ਗੱਡੀ ਵਾਲੇ ਡੇਢ ਘੰਟਾ।
ਇਹ ਡੇਢ ਘੰਟਾ ਹੋ ਗਿਆ ਜੇ, ਘੰਟਾ ਡੇਢ ਘੰਟਾ ਹੋ ਗਿਆ ਜੇ, ਇਦਾਂ ਹੀ ਅਸੀਂ ਸੜਕ ਦੇ ਉੱਤੇ ਰੋਡ ਤੇ। ਆ ਘੰਟਾ ਭਾਜੀ ਹੋ ਗਿਆ ਜੇ, ਮੇਰੇ ਪਿੰਡ ਫੋਨ ਗਿਆ ਸੀ ਵੀ ਇੱਦਾਂ ਤੇਰੇ ਗੁਆਂਢੀ ਜਿਹੜੇ ਨੇ ਇਹ ਐਕਸੀਡੈਂਟ ਹੋ ਗਏ ਤੇ ਤਾਂ ਡੈਥ ਹੋ ਗਈ ਆ। ਡੇਢ ਘੰਟਾ ਹੋ ਗਿਆ ਪੁਲਿਸ ਕਾਰਵਾਈ ਨੂੰ ਡਏ ਆ ਕਰਨ, ਕਿਸੇ ਨੇ ਕੋਈ ਪੁਲਿਸ ਕਾਰਵਾਈ ਨਹੀਂ, ਕੋਈ ਅਜੇ ਤੱਕ ਐਂਬੂਲੈਂਸ ਨਹੀਂ, ਕੋਈ ਸੁਣਾਈ ਨਹੀਂ ਹੈਗੇ। ਮਹਾਜਨ ਹਸਪੀਟਲ ਦੇ ਵਿੱਚ ਡਏ ਆ ਕੁਲਦਾਉਣ। ਆਹ ਗੱਲਬਾਤ ਆ ਵਾ, ਕੁੜੀ ਨਾਲ ਹੀ, ਇਹਨੂੰ ਮੌਕੇ ਦਾ ਸਾਰਾ ਪਤਾ ਹੈਗਾ।
ਵਿਚਾਰੀ ਨੂੰ ਤਾਂ ਕਹਿੰਦੇ ਪਾਣੀ ਦਾ ਘੁੱਟ।
ਤੇ ਇਹਦਾ ਤੇ ਵਿਚਾਰੇ ਦਾ ਘਰ ਦਾ ਜਿਹੜਾ ਨਾ ਬਿਲਕੁਲ ਦੀਵਾ ਬੁਝਣ ਵਾਲੀ ਗੱਲ ਹੋ ਗਈ ਜੇ। ਇੱਕ ਲੱਤਾਂ ਤੋਂ ਆਰੀ ਜੀ ਇਹਦਾ ਭਰਾ, ਉਹ ਘਰ ਬੈਠਾ ਜੇ ਤੇ ਇਹ ਵਿਚਾਰੀ ਇਹਨੇ ਧੀ ਜਵਾਈ, ਆਹ ਧੀ ਤੇ ਆਹ ਜਵਾਈ ਨੂੰ ਪੁੱਤ ਬਣਾਇਆ ਇਹਨੂੰ, ਤੇ ਇਹਨਾਂ ਦੇ ਸਿਰ ਤੇ ਘਰ ਸੀ। ਦੀਵਾ ਬੁਝ ਗਿਆ ਜੀ ਇਹ ਘਰ ਦਾ। ਤੇ ਗੱਡੀ ਨੰਬਰ ਆ ਵੀਰ ਨੂੰ ਇਹ ਹੁਣੇ ਲਿਖਾ ਕੇ ਗਿਆ ਜੀ।
ਕਿਹੜਾ?
ਆਓ ਦੱਸੋ ਗੱਡੀ ਨੰਬਰ ਭਾਜੀ, ਆਓ ਦੱਸੋ। ਆ ਗੱਡੀ ਨੰਬਰ ਦੱਸੋ ਜੀ।
ਇਹ ਗੱਡੀ ਨੰਬਰ HR 100 40 20।
ਕਿਹੜੀ ਗੱਡੀ ਹੈ?
ਗੱਡੀ ਦਾ ਨਹੀਂ ਇਸ ਗੱਲ ਦਾ ਪਤਾ, ਨੰਬਰ ਆ ਗਿਆ, ਗੱਡੀ ਵੀ ਆਪੇ ਆ ਜਾਣਾ ਜਦੋਂ ਇਹ ਹਰਿਆਣਾ ਨੰਬਰ ਗੱਡੀ ਜੀ।
ਤੇ ਫਿਰ ਬੋਲੇ ਭਾਜੀ, ਕਿਹੜਾ ਨੰਬਰ ਹੈ?
HR 100 40 20।
40 20।
40 20।
ਭਾਈ, 2-3 ਘੰਟੇ ਹੋ ਗਏ ਸਾਨੂੰ ਬੈਠਿਆਂ ਨੂੰ ਤੇ ਮੈਂ ਅੰਮ੍ਰਿਤਸਰ ਚੱਲ ਕੇ ਵੀ ਆ ਗਿਆ, ਉਹ ਕੋਈ ਸੁਣਵਾਈ ਨਹੀਂ ਹੋਣੀ। ਪੁਲਿਸ ਵਾਲੇ ਇੱਥੇ ਆਏ ਨੇ, ਚਲੇ ਗਏ ਨੇ। ਉਹ ਕਦੀ ਕਹਿੰਦੇ ਨੇ ਘਣੀਆਂ ਨੂੰ ਪੈਂਦਾ ਤੇ ਕਦੀ ਕਹਿੰਦੇ ਫਤਿਹਗੜ੍ਹ ਚ ਪੈਂਦਾ ਵਾ। ਸਾਨੂੰ ਕੋਈ ਸਮਝ ਨਹੀਂ ਲੱਗਦੀ ਕੀ ਕਰਦੇ ਆ।
ਕੀ ਲੱਗਦੇ ਤੁਹਾਡੇ?
ਮੇਰੀ ਕੁੜੀ ਆ, ਇਹ ਉਹਦਾ ਘਰ ਵਾ।
ਉਹਨਾਂ ਦਾ ਹੈ ਕੋਈ ਨਹੀਂਗਾ, ਇਹ ਤਾਂ ਆਜਮਪੁਰੇ ਰਹਿੰਦੇ ਨੇ।
ਗੱਡੀ ਥੋੜੀ ਹੋਰ ਬੈਕ ਕਰਕੇ ਲਾ, ਆਉਣ ਕਰਕੇ ਸਿੱਧੀ ਕਰਕੇ ਲਾ।
ਇਹਦਾ ਭਰਾ ਵਾ, ਉਹ ਵੀ ਲੱਤੋਂ ਉਦਾਂ ਹੀ ਆ।
ਤੇ ਹੁਣ ਚੱਕਾ ਕਿਉਂ ਜਾਮ ਕੀਤਾ?
ਚੱਕਾ ਇਸ ਕਰਕੇ ਜਾਮ ਕੀਤਾ, ਅਜੇ ਤੱਕ ਕਿਸੇ ਦੀ ਕੋਈ ਸੁਣਾਈ ਨਹੀਂ ਹੋਈ। ਘੰਟਾ ਡੇਢ ਘੰਟਾ ਹੋ ਗਿਆ। ਪੁਲਿਸ ਆਈ ਹੈ, ਪੁਲਿਸ ਵੀ ਚੁੱਪ ਕਰਕੇ ਮੁੜਦੀ ਜਾਣ ਡਈ ਆ।
ਹੁਣ
ਚੱਕਾ ਇਸ ਕਰਕੇ ਜਾਮ ਕੀਤਾ ਗਿਆ, ਕੋਈ ਨਾ ਕੋਈ ਕਾਰਵਾਈ ਤੇ ਸੁਣਾਈ ਹੋਣੀ ਚਾਹੀਦੀ ਹੈ ਨਾ।
होना ही चाहिए।
ਘਰ ਚੂੜੀਆਂ ਮਹਾਜਨਾ ਹਸਪੀਟਲ ਦੇ ਲਾਗੇ ਖਲੋਤੇ ਆ। ਆਜਮਪੁਰ ਤੋਂ ਜੇ ਸਾਡੇ ਭਰਾ ਵਾ ਨਾਲ, ਇਹ ਇਹਨਾਂ ਦੀ ਵਾਈਫ, ਉਹਨਾਂ ਦੀ ਜਿਹੜੀ ਨੂੰਹ ਹੀ ਨਾਲ ਉਹ ਜਾ ਰਹੇ ਆ। ਵੇਖੋ ਖਲੋਤੀ ਲਾਗੇ। ਤੇ ਇਹਦੇ ਕੋਲ ਹੀ ਇੱਥੇ ਆ ਬੱਸ ਮੰਡੀ ਦੇ ਕੋਲ ਹੀ ਕੋਈ ਅਣਜਾਣ ਗੱਡੀ ਆ ਜਿਹੜਾ ਕਿ ਇਹਨਾਂ ਨੂੰ ਫੇਟ ਮਾਰ ਕੇ ਸੁੱਟ ਗਿਆ ਤੇ ਇਹਨਾਂ ਦੀ ਮਦਰ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਆ ਜੀ।
ਗੱਡੀ ਲੰਘ ਗਈ ਉੱਤੋਂ ਦੀ।
ਮੌਕੇ ਤੇ ਮੌਤ ਹੋ ਗਈ ਆ। ਤੇ ਇਹ ਦੱਸ ਰਿਹਾ ਵੀ ਲਾਗੇ ਦੇ ਪ੍ਰਸ਼ਾਸਨ ਵੀ ਆਇਆ, ਪਰ ਉਹ ਇੱਕ ਵਾਰੀ ਇੱਥੋਂ ਚਲਾ ਗਿਆ ਵਾ। ਹੁਣ ਉਹਨਾਂ ਨੇ ਆਪਣਾ ਰੋਡ ਜਿਹੜਾ ਉਹ ਬੰਦ ਕਰਤਾ, ਡੈੱਡ ਬੋਡੀ ਇੱਥੇ ਰੱਖੀ ਆ। ਇਹ ਬਣਦੀ ਕਾਰਵਾਈ ਪ੍ਰਸ਼ਾਸਨ ਕਰੇ, ਇਹਨਾਂ ਨੂੰ ਭਰੋਸਾ ਦਿਵਾਵੇ ਤਾਂ ਜੋ ਇਹ ਰੋਡ ਜਿਹੜਾ ਜੀ ਟਾਈਮ ਨਾਲ ਖੁੱਲ ਸਕੇ।
ਦਾ ਪਤਾ ਲੱਗਾ ਸੀ ਬਟਾਲਾ ਰੋਡ ਤੇ ਐਕਸੀਡੈਂਟ ਹੋਇਆ। ਉੱਥੇ ਮੌਕੇ ਤੇ ਪਹੁੰਚੇ ਆ ਤੇ ਮੌਕੇ ਤੇ ਆ ਕੇ ਵੇਖਿਆ ਤੇ ਜਨਾਨੀ ਦੀ ਡੈਥ ਹੋ ਗਈ ਆ। ਜਿਹੜੀ ਬਣਦੀ ਕਾਰਵਾਈ ਆ ਉਹ ਲੱਗੇ ਕਾਰਵਾਈ ਕੀਤੀ ਜਾਂਦੀ ਆ। ਬਾਕੀ ਹੁਣ ਵੇਖ ਲੈਂਦੇ ਆ।